ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਅੱਜ ਲੈ ਕੇ ਆਇਆ ਤੁਹਾਡੇ ਲਈ ਇੱਕ ਨਵੀਂ ਕਹਾਣੀ। ਇਹ ਕਹਾਣੀ ਅਰਜਨ ਨਾਂ ਦੇ ਮੁੰਡੇ ਦੀ ਹੈ, ਜੋ ਕਿ ਇੱਕ ਪਿੰਡ ਤੋਂ ਰਹਿਣ ਵਾਲਾ ਤੇ ਉਹ ਪੜ੍ਹਾਈ ਵਿੱਚ ਵੀ ਜ਼ਿਆਦਾ ਹੁਸ਼ਿਆਰ ਨਹੀਂ ਸੀ, ਪਰ ਉਸਦੇ ਮਨ ਵਿੱਚ ਕੁਝ ਵੱਡਾ ਕਰਨ ਦੀ ਇੱਛਾ ਰਹਿੰਦੀ ਸੀ। ਜਦੋਂ ਉਹ ਸਕੂਲ 'ਚ ਪੜ੍ਹਦਾ ਸੀ ਤਾਂ ਉਦੋਂ ਵੀ ਉਹ ਖੇਡਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦਾ। ਉਹ ਇੱਕ ਬਹੁਤ ਵਧੀਆ ਦੌੜਾਕ ਬਣਨਾ ਚਾਹੁੰਦਾ ਸੀ। ਉਹਦਾ ਸੁਪਨਾ ਸੀ ਕਿ ਮੈਂ ਇੱਕ ਦਿਨ ਇੱਕ ਵੱਡਾ ਖਿਡਾਰੀ ਬਣਾਂ ਤੇ ਆਪਣੇ ਪਿੰਡ ਅਤੇ ਦੇਸ਼ ਦਾ ਨਾਂ ਰੋਸ਼ਨ ਕਰਾਂ। ਉਹ ਦੌੜ ਬਹੁਤ ਚੰਗੀ ਲਾ ਲੈਂਦਾ ਸੀ। ਉਹ ਆਪਣੇ ਸਕੂਲ ਵੀ ਤੁਰ ਕੇ ਜਾਂਦਾ ਸੀ ਤੇ ਤੁਰ ਕੇ ਆਉਂਦਾ ਸੀ। ਉਹ ਘਰ ਆ ਕੇ ਆਪਣੀ ਪ੍ਰੈਕਟਿਸ ਲਈ ਆਪਣੇ ਖੇਤਾਂ ਦੇ ਰਸਤੇ ਤੇ ਭੱਜਦਾ। ਉਸਦੇ ਕੋਲ ਨਾ ਤਾਂ ਕੋਈ ਚੰਗੇ ਬੂਟ ਸੀ ਤੇ ਨਾ ਕੋਈ ਚੰਗਾ ਸਿਖਲਾਈ ਦੇਣ ਵਾਲਾ ਟੀਚਰ ਸੀ। ਫਿਰ ਜਦੋਂ ਉਹਦੀ ਸਕੂਲ ਦੀ ਪੜ੍ਹਾਈ ਖਤਮ ਹੋਈ ਤਾਂ ਉਸ ਨੂੰ ਪੜ੍ਹਾਈ ਲਈ ਸ਼ਹਿਰ ਕਾਲਜ ਵਿੱਚ ਦਾਖਲਾ ਲੈਣਾ ਪਿਆ ਤੇ ਉੱਥੇ ਜਦੋਂ ਸਾਲਾਨਾ ਖੇਡਾਂ ਹੁੰਦੀਆਂ ਤਾਂ ਉਹਨਾਂ ਖੇਡਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦਾ। ਉਹ ਉੱਥੇ ਬਹੁਤ ਹੀ ਮਿਹਨਤ ਕਰਦਾ ਤੇ ਉਸ ਦੀ ਮਿਹਨਤ ਨੂੰ ਵੇਖ ਕੇ ਉਹਦੇ ਟੀਚਰਾਂ ਨੂੰ ਵੀ ਲੱਗਦਾ ਕਿ ਇਹ ਇੱਕ ਨਾ ਇੱਕ ਦਿਨ ਜ਼ਰੂਰ ਕੋਈ ਵੱਡਾ ਨਾਂ ਹਾਸਲ ਕਰੇਗਾ। ਫਿਰ ਇੱਕ ਦਿਨ ਜਦੋਂ ਉਸਦੇ ਕਾਲਜ ਵਿੱਚ ਸਾਲਾਨਾ ਪ੍ਰਤੀਯੋਗਿਤਾ ਹੋਈ ਤਾਂ ਉਸਨੇ ਹੀ ਦੌੜ ਵਿੱਚ ਹਿੱਸਾ ਲਿਆ ਤੇ ਜਦੋਂ ਸਾਰੇ ਜਾਣੇ ਦੌੜ ਦੀ ਤਿਆਰੀ ਵਿੱਚ ਸੀ ਤਾਂ ਉਹ ਵੀ ਆਪਣੀ ਲਾਈਨ ਤੇ ਆ ਕੇ ਖੜ੍ਹਾ ਗਿਆ। ਉਸਦੇ ਦਿਮਾਗ ਵਿੱਚ ਇੱਕ ਜਨੂੰਨ ਸੀ ਕਿ ਅੱਜ ਤਾਂ ਉਸਨੇ ਇਹ ਦੌੜ ਜਿੱਤ ਹੀ ਲੈਣੀ ਹੈ, ਪਰ ਉਸਦੀ ਮਿਹਨਤ ਵਿਚਾਲੇ ਰਹਿ ਗਈ। ਜਦੋਂ ਥੋੜ੍ਹੀ ਦੂਰ ਭੱਜਿਆ ਤਾਂ ਉਸਦਾ ਪੈਰ ਅੜਕ ਗਿਆ ਤੇ ਉਹ ਡਿੱਗ ਪਿਆ ਤੇ ਬਾਕੀ ਉਸਦੇ ਸਾਥੀ ਉਸ ਤੋਂ ਅੱਗੇ ਲੰਘੇ ਤੇ ਉਸਦੇ ਕਾਫੀ ਸੱਟ ਲੱਗ ਗਈ। ਪਰ ਉਸਨੇ ਹਿੰਮਤ ਨਾ ਹਾਰੀ ਤੇ ਉਸਦੇ ਨਾਲ ਦੇ ਦੋਸਤ ਉਸਨੂੰ ਮਜ਼ਾਕ ਕਰਨ ਲੱਗ ਗਏ ਤੇ ਉਸਨੂੰ ਕਹਿਣ ਲੱਗੇ ਕਿ ਨਾ ਤੇਰੇ ਕੋਲੇ ਚੰਗੇ ਬੂਟ ਹੈ ਤੇ ਨਾ ਤੈਨੂੰ ਕਿਸੇ ਟੀਚਰ ਨੇ ਸਿਖਲਾਈ ਦਿੱਤੀ ਹੈ। ਭੱਜਣ ਲਈ ਬਹੁਤ ਵਧੀਆ ਬੂਟਾਂ ਦੀ ਵੀ ਜ਼ਰੂਰਤ ਹੁੰਦੀ ਹੈ ਤੇ ਸਾਡੇ ਟੀਚਰ ਤਾਂ ਸਾਨੂੰ ਰੋਜ਼ ਗਰਾਊਂਡ ਵਿੱਚ ਪ੍ਰੈਕਟਿਸ ਕਰਾਉਂਦੇ ਆ। ਆਪਣੇ ਦੋਸਤਾਂ ਦੀ ਇਹ ਗੱਲ ਸੁਣ ਕੇ ਉਸਦਾ ਹੌਸਲਾ ਹੋਰ ਟੁੱਟ ਗਿਆ ਤੇ ਉਹ ਆਪਣੇ ਘਰ ਆ ਕੇ ਆਪਣੀ ਮਾਂ ਨੂੰ ਸਾਰੀ ਗੱਲ ਦੱਸੀ ਤੇ ਬਹੁਤ ਹੀ ਰੋਇਆ ਤੇ ਉਸਦਾ ਹੌਸਲਾ ਵੀ ਪੂਰੀ ਤਰ੍ਹਾਂ ਟੁੱਟ ਚੁੱਕਿਆ ਸੀ। ਪਰ ਉਸਦੀ ਮਾਂ ਨੇ ਉਸਨੂੰ ਸਮਝਾਇਆ ਕਿ ਪੁੱਤਰ, ਇਸ ਤਰ੍ਹਾਂ ਮੁਸੀਬਤਾਂ ਤੋਂ ਹਾਰ ਨਹੀਂ ਮੰਨੀਦੀ, ਹਿੰਮਤ ਰੱਖੀ ਹੁੰਦੀ ਹੈ ਤੇ ਹਿੰਮਤ ਰੱਖਣ ਵਾਲੇ ਸਦਾ ਜਿੱਤ ਪ੍ਰਾਪਤ ਕਰਦੇ ਆ। ਇਹ ਹਾਰ ਮੰਨਣ ਵਾਲੇ ਕਦੇ ਵੀ ਜਿੱਤ ਨਹੀਂ ਸਕਦੇ। ਕੋਈ ਗੱਲ ਨਹੀਂ, ਜੇ ਤੂੰ ਅੱਜ ਹਾਰ ਗਿਆ ਫਿਰ ਕਿਹੜਾ ਅੱਗੇ ਤੋਂ ਰਸਤੇ ਬੰਦ ਹੋ ਗਏ। ਤੂੰ ਮਿਹਨਤ ਕਰ, ਤੇਰੇ ਲਈ ਅੱਗੇ ਤੋਂ ਹੋਰ ਵੱਡਾ ਮੌਕਾ ਆਵੇਗਾ ਤੇ ਤੂੰ ਜ਼ਰੂਰ ਜਿੱਤੇਗਾ। ਉਸਨੇ ਆਪਣੀ ਮਾਂ ਦੀ ਗੱਲ ਸੁਣੀ ਕਿ ਆਪਣੀ ਮਿਹਨਤ ਜਾਰੀ ਰੱਖੀ। ਉਹ ਸਵੇਰੇ 4 ਵਜੇ ਉੱਠਦਾ ਤੇ ਬਹੁਤ ਦੂਰ ਤੱਕ ਆਪਣੇ ਗਰਾਊਂਡ ਦੇ ਚੱਕਰ ਲਾਉਂਦਾ। ਉਹ ਨਾ ਧੁੱਪ ਵੇਖਦਾ ਤੇ ਨਾ ਛਾਂ। ਉਸਦੇ ਪੈਰਾਂ ਵਿੱਚ ਵੀ ਛਾਲੇ ਹੋ ਗਏ ਸੀ, ਪਰ ਉਸਦੇ ਇਰਾਦੇ ਬਹੁਤ ਮਜ਼ਬੂਤ ਹੋ ਗਏ ਸੀ। ਫਿਰ ਅਗਲੇ ਸਾਲ ਉਸਦੇ ਕਾਲਜ ਵਿੱਚ ਫਿਰ ਸਾਲਾਨਾ ਪ੍ਰਤੀਯੋਗਿਤਾ ਹੋਈ ਤੇ ਉਸਨੇ ਬਹੁਤ ਮਿਹਨਤ ਕੀਤੀ ਇਸ ਵਾਸਤੇ।
ਉਸ ਦੀ ਪੂਰੀ ਮਿਹਨਤ ਰੰਗ ਵੀ ਬਹੁਤ ਵਧੀਆ ਲਿਆਈ। ਉਸਨੇ ਦੌੜ ਵਿੱਚ ਹਿੱਸਾ ਲਿਆ ਤੇ ਉਸਨੇ ਸਭ ਤੋਂ ਅੱਗੇ ਜਾ ਕੇ ਫਿਨਿਸ਼ ਲਾਈਨ ਨੂੰ ਪਾਰ ਕੀਤਾ ਤੇ ਸਾਰੇ ਕਾਲਜ ਦਾ ਗਰਾਊਂਡ ਤਾੜੀਆਂ ਨਾਲ ਗੂੰਜ ਉੱਠਿਆ ਤੇ ਅਰਜਨ ਦੇ ਧਰਤੀ ਤੇ ਪੈਰ ਨਹੀਂ ਸੀ ਲੱਗਦੇ। ਉਸ ਨੂੰ ਆਪਣੀ ਮਾਂ ਦੀਆਂ ਗੱਲਾਂ ਯਾਦ ਆਉਂਦੀਆਂ ਸੀ। ਉਸ ਦੀ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਸੀ। ਉਹ ਆਪਣੇ ਘਰ ਗਿਆ ਤੇ ਆਪਣੀ ਮਾਂ ਨੂੰ ਆਪਣੀ ਮਿਹਨਤ ਬਾਰੇ ਦੱਸਿਆ ਤੇ ਉਸ ਦੀ ਮਾਂ ਉਸ ਦੀਆਂ ਗੱਲਾਂ ਸੁਣ ਕੇ ਬਹੁਤ ਖੁਸ਼ ਹੋਈ ਤੇ ਉਸਨੇ ਆਪਣੇ ਪੁੱਤਰ ਨੂੰ ਘੁੱਟ ਕੇ ਗਲ ਨਾਲ ਲਾਇਆ ਤੇ ਉਸ ਨੂੰ ਕਹਿਣ ਲੱਗੀ ਕਿ ਪੁੱਤਰ, ਜੇ ਤੂੰ ਉਸ ਦਿਨ ਹਾਰ ਮੰਨ ਲੈਂਦਾ ਤਾਂ ਅੱਜ ਇਹ ਤੈਨੂੰ ਸਫਲਤਾ ਨਹੀਂ ਸੀ ਮਿਲਣੀ। ਜ਼ਿੰਦਗੀ ਵਿੱਚ ਕਦੇ ਵੀ ਢੇਰੀ ਢਾਹ ਕੇ ਨਹੀਂ ਬੈਠਣਾ ਚਾਹੀਦਾ। ਜੋ ਸਫਲਤਾ ਤੋਂ ਮੂੰਹ ਮੋੜ ਲੈਂਦੇ ਨੇ, ਉਹ ਕਦੇ ਵੀ ਆਪਣੇ ਮੁਕਾਮ ਨੂੰ ਹਾਸਲ ਨਹੀਂ ਕਰਦੇ ਤੇ ਆਪਣੇ ਮੁਕਾਮ ਨੂੰ ਹਾਸਲ ਕਰਨ ਲਈ ਅਣਥੱਕ ਮਿਹਨਤ ਦੀ ਜ਼ਰੂਰਤ ਹੁੰਦੀ ਹੈ ਤੇ ਇਹੀ ਕਰ ਵਿਖਾਇਆ ਅਰਜਨ ਨਾਂ ਦੇ ਮੁੰਡੇ ਨੇ। ਇਹ ਸੀ ਜੀ ਅੱਜ ਆਪਣੀ ਛੋਟੀ ਜਿਹੀ ਕਹਾਣੀ। ਜੇਕਰ ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।